ਹਾਂਜੀ ਪ੍ਰਧਾਨ ਸਾਹਿਬ ਜੀ, ਤੁਸੀਂ ਰੋਪੜ ਪਹੁੰਚੇ ਹੋ ਜੀ ਅਤੇ ਇੱਥੇ ਰੋਪੜ ਆਉਣ 'ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਮੱਖਣ ਸਿੰਘ ਜਿਹੜੇ ਬੀਐਸਪੀ ਦੇ ਆਗੂ ਆ, ਉਹਨਾਂ ਦੇ ਬੇਟੇ ਦੀ ਸ਼ਾਦੀ ਤੇ ਉੱਪਰ ਆਇਆ ਤਾਂ ਮੈਂ ਪਰਿਵਾਰ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਵਧਾਈ ਦਿੰਦਾ, ਕਿਉਂਕਿ ਇਹਨਾਂ ਦੀਆਂ ਲੰਬੀਆਂ ਸੇਵਾਵਾਂ ਬਹੁਜਨ ਸਮਾਜ ਪਾਰਟੀ 'ਚ ਹੈ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਹੋਰ ਹਿੰਮਤ ਨਾਲ, ਜਨੂੰਨ ਨਾਲ ਇਹ ਪਾਰਟੀ ਨੂੰ ਮਜ਼ਬੂਤ ਕਰਨਗੇ, ਕਿਉਂਕਿ ਪੰਜਾਬ ਜਿਹੜਾ ਅੱਜ 78 ਸਾਲ ਦੇ ਜੇ ਅਸੀਂ ਅੰਗਰੇਜ਼ ਜਾਣ ਤੋਂ ਬਾਅਦ ਦੇ ਸਫ਼ਰ ਨੂੰ ਦੇਖੀਏ, ਪੰਜਾਬ ਨੇ ਬਹੁਤ ਸੰਤਾਪ ਹੰਢਾਇਆ। ਜਦੋਂ ਅੰਗਰੇਜ਼ ਗਿਆ ਉਦੋਂ ਵੀ ਪੰਜਾਬ ਨੂੰ ਵੰਡਿਆ ਗਿਆ ਔਰ ਬਹੁਤ ਦਰਦ ਮਿਲੇ ਪੰਜਾਬ ਨੂੰ, ਗਹਿਰੇ ਦਰਦ। ਔਰ ਉਸ ਤੋਂ ਬਾਅਦ ਫਿਰ ਜਦੋਂ 1966 ਦੇ ਵਿੱਚ ਫਿਰ ਪੰਜਾਬ ਦੀ ਵੰਡ ਹੋਈ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ ਖੋਹ ਲਏ, ਪੰਜਾਬ ਦੇ ਪਾਣੀਆਂ ਤੇ ਕਬਜ਼ਾ ਕਰ ਲਿਆ। ਔਰ ਹੁਣ ਜਿਹੜਾ ਸਮਾਂ ਚੱਲ ਰਿਹਾ, ਮੌਜੂਦਾ ਹੁਕਮਰਾਨਾਂ ਨੇ, ਆਮ ਪਾਰਟੀ ਨੇ, ਇਸ ਤੋਂ ਪਹਿਲਾਂ ਕਾਂਗਰਸ, ਅਕਾਲੀ, ਭਾਜਪਾ ਨੇ ਇੱਕ ਤਰ੍ਹਾਂ ਨਾਲ ਪੰਜਾਬ ਨੂੰ ਉਜਾੜ ਹੀ ਦਿੱਤਾ। ਸਭ ਤੋਂ ਬੜੀ ਚੁਣੌਤੀ ਪੰਜਾਬ ਦੇ ਵਿੱਚ ਡਰੱਗ ਵਾ, ਡਰੱਗ। ਇਸੇ ਕਰਕੇ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਛੇੜੀ ਕਿ ਇਹ ਹੁਕਮਰਾਨ ਜਿਹੜੇ ਅੱਜ ਤੱਕ ਰਹੇ, ਚਾਰੇ ਰਾਜਨੀਤਿਕ ਦਲ ਜਿਨ੍ਹਾਂ ਨੂੰ ਸੱਤਾ ਮਿਲੀ, ਇਹਨਾਂ ਨੇ ਪੰਜਾਬ ਉਜਾੜਤਾ। 2 ਲੱਖ ਨੌਜਵਾਨ ਚਿੱਟੇ ਨੇ ਖਾ ਲਏ, ਤਾਂ ਬੜਾ ਗੰਭੀਰ ਕ੍ਰਾਈਸਿਸ ਹੈ। ਰੋਜ਼ ਚਿੱਟੇ ਨਾਲ ਸਾਡੇ ਨੌਜਵਾਨ ਜਾ ਰਹੇ ਤੇ ਫਿਰ ਕੁਝ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ, ਕੁਝ ਜੰਗਲਾਂ ਰਾਹੀਂ ਜਾ ਰਹੇ, ਜਿਨ੍ਹਾਂ ਦੇ ਕੋਈ ਆਪਣੀ ਮੰਜ਼ਿਲਾਂ ਤੇ ਪਹੁੰਚ ਗਏ, ਕੋਈ ਜੰਗਲਾਂ 'ਚ ਰਹਿ ਗਏ ਔਰ ਉਹਨਾਂ ਨੂੰ ਸੰਗਲਾਂ ਨਾਲ ਬੰਨ੍ਹ ਕੇ ਵਿਦੇਸ਼ੀ ਹਾਕਮ ਵਾਪਸ ਛੱਡ ਕੇ ਜਾ ਰਹੇ ਆ। ਇਹ ਜਿਹੜਾ ਕ੍ਰਾਈਸਿਸ ਪੈਦਾ ਕੀਤਾ ਪੰਜਾਬ ਦੀ ਜਵਾਨੀ ਲਈ, ਕਿ ਪੰਜਾਬ ਦੀ ਜਵਾਨੀ ਜਾਂ ਤਾਂ ਡਰੱਗ ਮਾਫੀਆ ਦੇ ਮੂੰਹ 'ਚ, ਜਾਂ ਉਹ ਏਜੰਟਾਂ ਦੇ ਧੱਕੇ, ਜਾਂ ਉਹ ਜੰਗਲਾਂ ਵਿੱਚ, ਜਾਂ ਉਹ ਸੰਗਲਾਂ ਵਿੱਚ। ਤੋਂ ਪੰਜਾਬ ਦੀ ਜਵਾਨੀ ਕਿਸੇ ਕੌਮ ਦੀ ਪੂੰਜੀ ਹੁੰਦੀ ਹੈ, ਕਿਸੇ ਸਟੇਟ ਦੀ ਪੂੰਜੀ ਹੁੰਦੀ। ਤੋਂ ਇਹਨਾਂ ਨੇ ਸਾਡੀ ਪੂੰਜੀ ਹੀ ਤਬਾਹ ਕਰ ਦਿੱਤੀ। ਇਸ ਕਰਕੇ ਪੰਜਾਬ ਸੰਭਾਲੋ ਮੁਹਿੰਮ ਅਸੀਂ ਚਲਾਈ ਹੈ ਕਿ ਪੰਜਾਬ ਦੇ ਵਿੱਚ ਇਹ ਡਰੱਗ ਮਾਫੀਆ ਦਾ ਖਾਤਮਾ ਨਹੀਂ ਕਰ ਸਕੀਆਂ ਚਾਰੇ ਧਿਰਾਂ, ਔਰ ਬਲਕਿ ਡਰੱਗ ਮਾਫੀਆ ਨੇ ਆਪਣੀਆਂ ਰਾਜਨੀਤੀ 'ਚ ਜੜ੍ਹਾਂ ਬਣਾ ਲਈਆਂ, ਪੁਲਿਸ ਤੰਤਰ 'ਚ ਜੜ੍ਹਾਂ ਬਣਾ ਲਈਆਂ।
ਤਾਂ ਅਸੀਂ ਪੰਜਾਬੀਆਂ ਨੂੰ ਸੱਦਾ ਦਿੱਤਾ ਕਿ ਉਹ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ, ਇਸ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦਿਓ ਤਾਂ ਕਿ ਪੰਜਾਬ ਦੀ ਜਵਾਨੀ ਨੂੰ ਇਸ ਸੰਕਟ ਚੋਂ ਕੱਢੀਏ ਔਰ ਪੰਜਾਬ ਦੀ ਧਰਤੀ ਤੇ ਹੀ ਪੰਜਾਬ ਦੀ ਜਵਾਨੀ ਲਈ ਰੁਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣ। ਸਾਡੇ ਪੜ੍ਹੇ ਲਿਖੇ ਨੌਜਵਾਨ ਵਿਦੇਸ਼ਾਂ 'ਚ ਜਾ ਕੇ ਭਾਂਡੇ ਮਾਂਜਦੇ, 1 ਲੱਖ ਦੇ ਕਰੀਬ ਸਾਡੇ ਨੌਜਵਾਨ ਦੁਨੀਆ ਦੀਆਂ ਵੱਖ-ਵੱਖ ਜੇਲ੍ਹਾਂ 'ਚ ਰੁਲ ਰਹੇ, ਕੋਈ ਸਰਕਾਰ ਉਹਨਾਂ ਦੀ ਸਾਰ ਨਹੀਂ ਲੈ ਰਹੀ। ਤੋ ਇਹਦੇ ਲਈ ਜ਼ਿੰਮੇਵਾਰ ਤਾਂ ਹਕੂਮਤ ਆ, ਹੁਕਮਰਾਨ ਆ। ਇੱਕ ਤਾਂ ਸਾਡਾ ਇਹ ਆ ਕਿ ਬਈ ਅਸੀਂ ਇਹ ਬੀਐਸਪੀ ਬਹੁਜਨ ਸਮਾਜ ਪਾਰਟੀ ਦਾ ਸੁਨੇਹਾ ਪੰਜਾਬੀਆਂ ਨੂੰ ਕਿ ਜਿਨ੍ਹਾਂ ਨੂੰ ਤੁਸੀਂ 78 ਸਾਲ ਮੌਕਾ ਦਿੱਤਾ, ਉਹਨਾਂ ਨੇ ਪੰਜਾਬ ਉਜਾੜਿਆ। ਅਸੀਂ ਪੰਜਾਬ ਸੰਭਾਲੋ ਦਾ ਪ੍ਰੋਗਰਾਮ ਲੈ ਕੇ ਆਏ ਤੇ ਇਹਦੇ ਨਾਲ ਅਸੀਂ ਖੜੇ ਹੋਈਏ, ਇਹਨੂੰ ਆਪਣਾ ਆਸ਼ੀਰਵਾਦ ਦਈਏ। ਔਰ ਫਿਰ ਇਸ ਤੋਂ ਇਲਾਵਾ ਜਿਹੜਾ ਬੇਰੁਜ਼ਗਾਰੀ ਦਾ ਮਸਲਾ ਹੱਲ ਕਰਨਾ, ਫਿਰ ਐਜੂਕੇਸ਼ਨ ਰੈਵੋਲੂਸ਼ਨ, 45% ਤੋਂ 55% ਪਿੰਡਾਂ ਦੇ ਸਕੂਲਾਂ 'ਚ ਅਧਿਆਪਕ ਹਨ, ਖਾਲੀ ਪਈਆਂ ਪੋਸਟ। ਨੌਜਵਾਨ ਰੁਜ਼ਗਾਰ ਮੰਗਦੇ ਆ ਤਾਂ ਉਹਨਾਂ ਤੇ ਡਾਂਗਾਂ ਮਾਰੀਆਂ ਜਾ ਰਹੀਆਂ, ਤੇ ਬੱਚੇ ਜਿਹੜੇ ਅਧਿਆਪਕ ਮੰਗਦੇ ਆ ਉਹਨਾਂ ਕੋਲ ਅਧਿਆਪਕ ਹੈ ਨਹੀਂ। ਇਹ ਕ੍ਰਾਈਸਿਸ ਬੀਐਸਪੀ ਖਤਮ ਕਰੂਗੀ, 100% ਸਕੂਲਾਂ 'ਚ ਅਧਿਆਪਕ ਦੇਣੇ।
ਠੀਕ ਆ ਪ੍ਰਧਾਨ ਜੀ, ਅਤੇ ਤੁਸੀਂ ਇਹ ਸਪਸ਼ਟ ਕਰਤਾ ਜੀ, ਜਿਹੜੇ ਬਹੁਜਨ ਸਮਾਜ ਪਾਰਟੀ ਆ ਜੋ ਆਪਣੀ ਇਕੱਲਿਆਂ ਹੀ ਚੋਣਾਂ ਲੜੇਗੀ ਆਉਣ ਵਾਲੇ ਸਮੇਂ 'ਚ, ਮਤਲਬ ਸਾਰੀਆਂ ਪਾਰਟੀਆਂ ਤੁਸੀਂ ਕਹਿੰਦੇ ਆ ਵੀ ਨਕਾਰਤੀਆਂ ਵੀ ਕੰਮ ਨਹੀਂ ਕਰ ਸਕੀਆਂ ਕੋਈ ਪਾਰਟੀਆਂ, ਅਤੇ ਆਪਣੀ ਤੁਹਾਡੀ ਪਾਰਟੀ ਮੰਨ ਲਓ ਕੋਈ ਆਉਣ ਵਾਲੇ ਸਮੇਂ ਵਿੱਚ ਵਿਧਾਨ ਸਭਾ ਦੀ ਚੋਣਾਂ ਆਉਣੀਆਂ ਸਾਲ ਡੇਢ ਸਾਲ ਤੱਕ, ਅਤੇ ਕੋਈ ਕਰ ਰਹੇ ਅੱਜ ਗੱਠਜੋੜ ਕਿਸੇ ਨਾਲ ਕਿ ਇਕੱਲੇ ਆਪਣੇ ਬਲਬੂਤੇ ਇਲੈਕਸ਼ਨ ਲੜੂਗੇ ਜੀ?
ਉਹ ਫੈਸਲਾ ਜਿਹੜਾ ਜਦੋਂ ਸਟੇਟ ਯੂਨਿਟ ਉਹਦੇ ਤੇ ਬੈਠ ਕੇ ਡਿਸਕਸ ਕਰੂਗਾ, ਕੇਂਦਰ ਨੂੰ ਫੀਡਬੈਕ ਭੇਜਾਂਗੇ। ਅੰਤਮ ਫੈਸਲਾ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਮਾਇਆਵਤੀ ਜੀ ਨੇ ਲੈਣਾ। ਹੁਣ ਅਸੀਂ ਪੰਜਾਬ ਦੀਆਂ 117 ਸੀਟਾਂ ਤੇ ਬੀਐਸਪੀ ਦੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ। ਮੈਂ ਐਜੂਕੇਸ਼ਨ ਦੀ ਗੱਲ ਜ਼ਰੂਰ ਪੂਰੀ ਕਰਨੀ ਚਾਹੁੰਦਾ ਕਿ ਇੱਕ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ 2009 ਚ ਬਣਿਆ ਸੀ, 16 ਸਾਲ ਹੋ ਗਏ। ਉਸ ਕਾਨੂੰਨ ਦੇ ਤਹਿਤ 70 ਤੋਂ 75 ਹਜ਼ਾਰ ਬੱਚੇ ਹਰ ਸਾਲ ਪਹਿਲੀ ਤੋਂ 8ਵੀਂ ਤੱਕ ਮੁਫਤ ਪੜ੍ਹ ਸਕਦੇ ਨੇ। 16 ਸਾਲਾਂ 'ਚ 8 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ, 5 ਸਾਲ ਅਮਰਿੰਦਰ ਔਰ ਚੰਨੀ ਜੀ ਰਹੇ, ਔਰ ਪਿਛਲੇ 3.5 4 ਸਾਲ ਤੋਂ ਭਗਵੰਤ ਮਾਨ ਜੀ ਨੇ ਲਾਗੂ ਨਹੀਂ ਕੀਤੀ। ਇਸ ਕਰਕੇ ਇਹ ਕਾਨੂੰਨ ਕੀ ਹੈ? ਗਰੀਬ ਦੇ ਬੱਚੇ ਨੂੰ ਮੁਫਤ ਪੜ੍ਹਾਈ ਦਾ ਕਾਨੂੰਨ ਪ੍ਰਾਈਵੇਟ ਸਕੂਲਾਂ 'ਚ 16 ਸਾਲ 'ਚ ਚਾਰੇ ਹੀ ਰਾਜਨੀਤਿਕ ਦਲਾਂ ਦੀਆਂ ਸਰਕਾਰਾਂ ਨੇ ਲਾਗੂ ਨਹੀਂ ਕੀਤਾ। ਇਹਦਾ ਮਤਲਬ ਚਾਰੇ ਹੀ ਪਾਰਟੀਆਂ ਨਹੀਂ ਚਾਹੁੰਦੀਆਂ ਕਿ ਗਰੀਬ ਦੇ ਘਰ ਵੀ ਅਧਿਕਾਰੀ ਪੈਦਾ ਹੋਵੇ। ਇਹਨਾਂ ਦੀ ਨੀਤੀ ਹੈ ਗਰੀਬ ਦੇ ਘਰ ਭਿਖਾਰੀ ਪੈਦਾ ਕਰਨੇ, ਮਜ਼ਦੂਰ ਪੈਦਾ ਕਰਨੇ। ਬੀਐਸਪੀ ਇਹ ਕਾਨੂੰਨ ਲਾਗੂ ਕਰਨਾ ਦਾ ਸੰਕਲਪ ਅਸੀਂ ਪੰਜਾਬ ਸੰਭਾਲੋ ਮੁਹਿੰਮ ਦੇ ਵਿੱਚ ਸ਼ਾਮਲ ਕਰਕੇ ਚੱਲੇ ਹਾਂ।
ਤਾਂ ਕਿ ਗਰੀਬ ਦੇ ਘਰ ਵੀ ਅਧਿਕਾਰੀ ਪੈਦਾ ਹੋ ਸਕੇ। ਪਬਲਿਕ ਸੈਕਟਰ ਦੀ ਐਜੂਕੇਸ਼ਨ 'ਚ ਕੁਆਲਿਟੀ ਔਰ ਐਫੀਸ਼ੀਐਂਸੀ, ਹੈਲਥ ਸਰਵਿਸ ਵਿੱਚ ਕੁਆਲਿਟੀ ਔਰ ਐਫੀਸ਼ੀਐਂਸੀ, ਮਜ਼ਦੂਰ ਦੇ ਦੁੱਖਾਂ ਦਾ ਹੱਲ ਲੱਭਣਾ, ਖੁਦਕੁਸ਼ੀਆਂ ਚੋਂ ਕਿਸਾਨੀ ਨੂੰ ਕੱਢਣਾ, ਪੰਜਾਬ ਨੂੰ ਕਰਜ਼ੇ ਦੇ ਬੋਝ ਥੱਲਿਓਂ ਕੱਢਣਾ, ਇਹ ਆਰਥਿਕ ਨੀਤੀ ਪੰਜਾਬ ਦੀ ਤਰੱਕੀ ਔਰ ਵਿਕਾਸ ਦੀ ਲਾਗੂ ਕਰਨੀ, ਇਹ ਪੰਜਾਬ ਸੰਭਾਲੋ ਮੁਹਿੰਮ ਦਾ ਸੰਕਲਪ।
ਠੀਕ ਆ ਪ੍ਰਧਾਨ ਜੀ, ਤੁਸੀਂ ਰੋਪੜ ਪਹੁੰਚੇ, ਤੁਹਾਡਾ ਅਸੀਂ ROZANA NEWS PUNJAB 'ਤੇ ਸਵਾਗਤ ਕਰਦੇ ਹਾਂ ਜੀ। ਧੰਨਵਾਦ ਜੀ।
ਧੰਨਵਾਦ।